ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਧੇ ਮਾਰਚ ਤੋਂ ਲੈ ਕੇ ਪੂਰੀ ਅਪ੍ਰੈਲ ਤੇ ਉਸ ਤੋਂ ਬਾਅਦ ਅੱਧੀ ਮਈ, ਇਹ ਦੋ ਮਹੀਨੇ ਲਾਈਟ ਦੀ ਕਾਫੀ ਜ਼ਿਆਦਾ ਤੰਗੀ ਰਹਿੰਦੀ ਹੈ ਖੇਤਾਂ ਦੇ ਵਿੱਚ। ਪੱਠੇ ਵੀ ਜਨਰੇਟਰ ਚਲਾ ਕੇ ਆਪਾਂ ਨੂੰ ਸਾਰਿਆਂ ਨੂੰ ਲਾਉਣੇ ਪੈਂਦੇ ਆ। ਇਹਦੇ ਵਿੱਚ ਆਪਾਂ ਨੂੰ ਸੋਲਰ ਦਾ ਬੜਾ ਸਹਾਰਾ ਮਿਲ ਜਾਂਦਾ, ਕਿਉਂਕਿ ਸੋਲਰ ਦਾ ਕੋਈ ਡਰ ਡੁੱਕਰ ਵੀ ਹੈ ਨਹੀਂ ਗਾ, ਸਪਾਰਕ ਦਾ ਜਾਂ ਕੋਈ ਹੋਰ ਨਿੱਕੀ ਮੋਟੀ ਖਤਰੇ ਵਾਲੀ ਗੱਲ ਨਹੀਂ ਹੈਗੀ। ਇਹਨੇ ਚੱਲਣਾ ਵੀ ਧੁੱਪ 'ਤੇ ਹੈ, ਕੋਈ ਇਹਦਾ ਖਰਚਾ ਵੀ ਨਹੀਂ ਹੈਗਾ। ਆਪਣੇ ਸੋਲਰ ਲੱਗਿਆ ਤੁਸੀਂ ਵੇਖ ਸਕਦੇ ਹੋ। ਅੱਗੇ ਇੱਕ ਵੀਡੀਓ ਪਾਈ ਸੀ ਆਪਾਂ ਪਹਿਲਾਂ, ਕਾਫੀ ਟਾਈਮ ਹੋ ਗਿਆ, ਉਸ ਵੀਡੀਓ ਦੇ ਵਿੱਚ ਵੀ ਆਪਾਂ ਦਿਖਾਇਆ ਸੀ ਵੀ ਸੋਲਰ ਆਪਾਂ ਇਸ ਤਰੀਕੇ ਨਾਲ ਕਾਫੀ ਉੱਚਾ ਲਾਇਆ ਹੋਇਆ। ਆਹ ਦੋ ਮਹੀਨਿਆਂ ਦੇ ਵਿੱਚ ਸੋਲਰ ਦੇ ਕਾਫੀ ਫਾਇਦੇ ਆਪਾਂ ਨੂੰ ਮਿਲ ਜਾਂਦੇ ਆ। ਪੱਠੇ ਨਹੀਂ ਸੁੱਕਦੇ, ਰੌਣੀ ਟਾਈਮ ਨਾਲ ਲਾਉਣੀ ਹੋਵੇ ਤਾਂ ਲੱਗ ਜਾਂਦੀ ਹੈ, ਕਿਉਂਕਿ ਕਿੱਲਾ, ਡੇਢ ਕਿੱਲਾ, ਦੋ ਕਿੱਲਿਆਂ ਤੱਕ ਚੰਗਾ ਸੋਲਰ ਵਧੀਆ ਪਾਣੀ ਵਾਹਣ ਭਰ ਦਿੰਦਾ। ਸਾਹਮਣੇ ਤੁਸੀਂ ਵੇਖੀ ਜਾਂਦੇ ਹੋ ਮੋਟਰ ਚੱਲੀ ਜਾਂਦੀ ਹੈ। ਤੁਹਾਨੂੰ ਮੋਟਰ ਵੀ ਦਿਖਾਉਣੇ ਆ ਕਿਹੜੀ ਮੋਟਰ ਆਪਾਂ ਇਹਦੇ ਉੱਪਰ ਲਾਈ ਹੋਈ ਹੈ। ਆਮ ਦੋ ਫੇਸ, ਮਤਲਬ ਸਿੰਗਲ ਫੇਸ ਕਹਿ ਲਈਏ ਆਪਾਂ ਨੂੰ, ਦੋ ਤਾਰਾਂ 'ਤੇ ਚੱਲਣ ਵਾਲੀਆਂ ਮੋਟਰਾਂ ਸੋਲਰ ਦੇ ਉੱਪਰ ਚੱਲਦੀਆਂ। ਹੁਣ ਪਿੱਛੇ ਜੇ ਤਿੰਨ ਕੁ ਸਾਲਾਂ ਦੇ ਥਰੀ ਫੇਸ ਸੋਲਰ ਆਉਣ ਲੱਗੇ। ਆਪਣੇ ਆਹ ਜਿਹੜਾ ਸੋਲਰ ਲੱਗਿਆ ਵਿਆ ਤੁਹਾਨੂੰ ਦਿਸਦਾ, ਇਹ ਆਪਾਂ ਦੋ ਹਜ਼ਾਰ ਉੱਨੀ ਦੇ ਵਿੱਚ ਲਗਵਾਇਆ ਸੀਗਾ ਅਤੇ ਇਹ ਸੋਲਰ ਲੱਗੇ ਨੂੰ ਮੰਨ ਲਓ ਪੰਜ ਸਾਲ ਤਾਂ ਇਹ ਕੰਪਲੀਟ ਹੋ ਚੱਲਿਆ, ਪੰਜਵਾਂ ਸੀਜ਼ਨ ਹੁਣ ਲਾਉਣਾ ਆਪਾਂ, ਅਤੇ ਪਿਛਲਾ ਇੱਕ ਸਾਲ, ਛੇ ਕੁ ਸਾਲ ਦੇ ਅਰਾਊਂਡ ਇਹ ਸੋਲਰ ਨੂੰ ਹੋ ਚੱਲਿਆ। ਪੁਰਾਣਾ ਸਿਸਟਮ ਲੱਗਿਆ ਹੋਇਆ ਇਹਦੇ ਵਿੱਚ। ਪਹਿਲਾਂ ਇਹ ਸੋਲਰ ਆਪਾਂ ਜਿਵੇਂ ਆਮ ਹੁਣ ਸਕੰਜਾਂ ਦੇ ਉੱਪਰ ਛਤਰੀ ਜਿਹੀ ਬਣਾ ਕੇ ਲਾਉਂਦੇ ਆ, ਪਹਿਲਾਂ ਉਸ ਤਰੀਕੇ ਨਾਲ ਹੀ ਆਪਣੇ ਇਹ ਸੋਲਰ ਲੱਗਿਆ ਹੋਇਆ ਸੀ। ਉਸ ਤੋਂ ਬਾਅਦ ਕੀ ਹੋਇਆ ਵੀ ਚੋਰਾਂ ਚੂਰਾਂ ਦਾ ਖਤਰਾ ਜ਼ਿਆਦਾ ਹੋਣ ਲੱਗ ਪਿਆ, ਹਨੇਰੀ ਦਾ ਵੀ ਖਤਰਾ ਕਾਫੀ ਸੀਗਾ, ਵੀ ਉੱਦਾਂ ਸੋਲਰ ਨੂੰ ਸੰਭਾਲਣਾ ਥੋੜ੍ਹਾ ਜਿਹਾ ਸਾਨੂੰ ਔਖਾ ਲੱਗਦਾ ਸੀ। ਸੋ ਅਸੀਂ ਇੱਕ ਸੋਲਰ ਮੋਟਰ ਤੋਂ ਵੀ ਕਾਫੀ ਦੂਰੀ ਦੂਰੀ ਦੇ ਉੱਪਰ ਲਾਇਆ ਹੋਇਆ, ਤੁਸੀਂ ਦੇਖੀ ਜਾਂਦੇ ਹੋ ਵੀਡੀਓ ਦੇ ਵਿੱਚ। ਪਾਣੀ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਕਾ, ਚਾਰ ਇੰਚੀ ਢਿੱਲਾ ਜਿਹਾ ਪਾਣੀ ਇਹਦਾ ਹੈਗਾ ਸੋਲਰ ਦਾ। ਸਾਡੇ ਅਰਾਊਂਡ ਬੱਤੀ ਤੇਤੀ ਫੁੱਟ ਦੇ ਆਸੇ-ਪਾਸੇ ਪਾਣੀ ਹੈਗੇ ਆ। ਮੋਟਰ ਤੁਹਾਨੂੰ ਦਿਖਾਉਣੇ ਆ ਇਹ ਸੋਲਰ ਦੇ ਉੱਪਰ ਕਿਹੋ ਜਿਹੀ ਲੱਗੀ ਹੈ, ਅਤੇ ਇਲਾਕਾ ਵੀ ਤੁਸੀਂ ਦੇਖ ਸਕਦੇ ਹੋ, ਆਸੇ-ਪਾਸੇ ਕਣਕਾਂ ਕੱਟੀਆਂ ਹੋਈਆਂ। ਆਹ ਮੋਟਰ ਜਿਹੜੀ ਤੁਸੀਂ ਸਾਹਮਣੇ ਚੱਲਦੀ ਦੇਖ ਰਹੇ ਹੋ, ਇਹ ਆਮ ਮੋਟਰਾਂ ਵਰਗੀ ਹੈ। ਇਹ ਮੋਟਰ ਬਿਜਲੀ ਦੇ ਉੱਪਰ ਵੀ ਚੱਲ ਜਾਂਦੀ ਹੈ ਅਤੇ ਇਹ ਮੋਟਰ ਸੋਲਰ ਦੇ ਉੱਪਰ ਵੀ ਚੱਲ ਜਾਂਦੀ। ਜੇ ਕਦੇ ਜਨਰੇਟਰ ਲਾ ਕੇ ਕੋਈ ਵਾਹਣ ਭਰਨਾ ਹੋਵੇ ਜਾਂ ਕੱਦੂ ਕਰਨਾ ਹੋਵੇ, ਉਦੋਂ ਆਪਾਂ ਇਸ ਨੂੰ ਜਨਰੇਟਰ 'ਤੇ ਵੀ ਚਲਾ ਲੈਂਦੇ ਹਾਂ ਅਤੇ ਇਹੀ ਮੋਟਰ ਆਪਣੇ ਸੋਲਰ 'ਤੇ ਵੀ ਚੱਲੀ ਜਾਂਦੀ ਹੈ। ਜਿਹੜੀ ਆਪਾਂ ਤਾਰ ਪਾਈ ਆ, ਇਹ ਥਰੀ ਫੇਸ ਹੀ ਪਾਈ ਆ, ਥਰੀ ਫੇਸ ਹੀ ਤਾਰਾਂ ਆਉਂਦੀਆਂ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ।
ਅਤੇ ਥਰੀ ਫੇਸ ਹੀ ਇਹ ਮੋਟਰ ਦਾ ਸਟਾਰਟਰ ਹੈਗਾ, ਜਿਹੜਾ ਸਟਾਰਟਰ ਆ ਉਹ ਵੀ ਥਰੀ ਫੇਸ ਆ। ਇਸ ਮੋ ਮੋਟਰ ਦੇ ਸਟਾਰਟਰ ਦੀ ਇੱਕ ਹੋਰ ਕਵਰਿੰਗ ਹੈਗੀ ਆ ਵੀ ਇਹ ਮੋਟਰ ਨੂੰ ਕਿਸੇ ਤਰੀਕੇ ਕਿਸੇ ਹਿਸਾਬ ਦੇ ਨਾਲ ਸੜਨ ਨਹੀਂ ਦਿੰਦਾ। ਮੋਟਰ ਦੇ ਅੰਦਰ ਦੇ ਅੰਦਰ ਬਾਹਰ ਅੰਦਰ ਬਾਹਰ ਨਾ ਕੋਈ ਨੁਕਸ ਬਣੇ, ਮੰਨ ਲਓ ਬੈਰਿੰਗ ਵਗੈਰਾ 'ਚੋਂ ਗਰੀਸ ਨਾ ਨਿਕਲੇ, ਕੋਈ ਹੋਰ ਨਾ ਨੁਕਸ ਬਣੇ। ਜੇ ਮੋਟਰ ਡਬਲ ਲਾਈਟ ਆਉਂਦੀ ਹੈ ਤਾਂ ਇਹ ਮੋਟਰ ਦੀ ਸਪਲਾਈ ਨਾਲ ਦੀ ਨਾਲ ਬੰਦ ਕਰ ਦਿੰਦਾ। ਇਹ ਸੋਲਰ ਦੇ ਸਟਾਰਟਰ ਦਾ ਇਹ ਵੀ ਫਾਇਦਾ ਹੈਗਾ। ਬਸ ਮੋਟਰ ਦੇ ਵਿੱਚ ਕਿਸੇ ਪਾਸਿਓਂ ਪਾਣੀ ਨਾ ਪਵੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਕੁ। ਇਹ ਦੁਪਹਿਰ ਦਾ ਸਮਾਂ ਮੇਬੀ ਹੈਗਾ ਆਪਣਾ, ਦੁਪਹਿਰ ਦਾ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਸਮਾਂ। ਧੁੱਪ ਥੋੜ੍ਹੀ ਜਿਹੀ ਘੱਟ ਆ, ਇੱਦਾਂ ਲੱਗਦਾ ਜਿਵੇਂ ਹਨੇਰੀ ਆਊਗੀ। ਤੁਸੀਂ ਸਾਹਮਣੇ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸੋਲਰ ਦੇ ਫਾਇਦੇ ਕਾਫੀ ਹੈਗੇ ਆ, ਤੁਸੀਂ ਉਸ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਲਿੰਕ ਮੈਂ ਮੈਂਸ਼ਨ ਕਰ ਦੂੰਗਾ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਚੈਨਲ ਨਾਲ ਸਾਰੇ ਜਣੇ ਜੁੜੋ ਹੌਲੀ ਹੌਲੀ ਅਤੇ ਇਸ ਤਰ੍ਹਾਂ ਸੋਲਰ ਲਗਵਾਉਣ ਦੇ ਕਾਫੀ ਫਾਇਦੇ ਹੋ ਜਾਂਦੇ ਹਨ। ਧੰਨਵਾਦ ਜੀ ਸਾਰਿਆਂ ਦਾ, ਜਿਉਂਦੇ ਵਸਦੇ ਰਹੋ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜੀ।